ਬੋਲੇ ਸੋ ਨਿਹਾਲ। ਵਾਹਿਗੁਰੂ ਜੀ। ਤੂੰ ਵੀ ਜਾਈਂ ਕੁੜੇ? ਹੈਂ, ਲੈ ਮੈਨੂੰ ਫੜਾ ਬੈਗ। ਫੜਾ ਤਾਂ ਬੈਗ ਪੁੱਤਰ ਮੰਤੀ।
ਉਹ ਸਵਿਚ ਬਾਈ ਹੁੰਦਾ
ਵਾਹਿਗੁਰੂ, ਇਹ ਤਾਂ ਤੈਨੂੰ ਐਂ ਕਰਨਗੇ ਤੰਗ, ਮੈਂ ਤੈਨੂੰ ਤਾਂ ਕੱਲ ਹੀ ਦੱਸਦਾ ਸੀਗਾ।
ਕਿਉਂ ਬਣਾਈ ਯਾਰ?
ਫੋਨ ਇਹਨਾਂ ਕੋਲੇ ਹੋਊਗਾ, ਚੱਕ ਲਈ ਕੋਈ ਨਾ, ਅੰਦਰ ਬੈਠ ਤੂੰ ਕਰਾ
ਟੋਪੀ ਸਿਰ ਤੇ ਯਾਰ, ਕਿਉਂ ਬਣੀ ਯਾਰ?
ਪਰਨਾ ਬੰਨ ਲਈ ਬਹਿ ਕੇ, ਕੋਈ ਨਾ।
ਅਰੇ ਬੰਨਾ ਹੀ ਬਹਿ ਗਏ।
ਟੋਪੀ ਲੈ ਕੁੱਟਣਗੇ ਤੈਨੂੰ ਉੱਥੇ।
ਉਹ ਦੇ ਫੋਨ ਬਾਈ ਬਣ ਕੇ।
ਯਾਰ ਲੈ ਆ ਮੇਰਾ, ਲੈ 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 ਆ ਲੈ।
ਆ ਯਾਰ, ਮੈਂ ਫਾਇਦਾ ਜ਼ਰੂਰੀ ਕਿ
ਲੈ ਫੜ ਲਾ, ਫੜ ਲਾ,
ਆਦੇ ਫੋਨ ਦੀ ਗੌਰ ਰੱਖ ਯਾਰ, ਇਹ ਤਾਂ ਤੁਰੇ ਹੀ ਨਹੀਂ ਤੂੰ।
ਉਹ ਲੈ ਆ ਸੀਗਾ ਉੱਥੇ, ਬਾਹਲੇ ਚਿਰ ਦਾ ਫੜਿਆ ਸੀਗਾ ਉੱਥੇ ਗੁਰਦੁਆਰੇ 'ਚ ਦੇਖਦਾ ਸੀਗਾ।
ਇਹਨੂੰ ਪਤਾ ਹੀ ਨਹੀਂ ਲੱਗਾ ਬਈ, ਦਾੜ ਦੇ ਵੱਜਿਆ ਫੋਨ ਤੇਰਾ।
ਨਾਮ ਦੇ ਹੁਣ ਇਹਨਾਂ ਨੂੰ।
ਫੇਰ ਤਾਂ ਕੋਈ ਗੱਲ ਨਹੀਂ।
ਦੇਖ ਲੈ ਉਹਨਾਂ ਨਾਲੇ ਸਾਂਭ ਸੰਭਾਲ ਕਰੀ।
ਆ ਫੜੇਗਾ।
ਵਾਹਿਗੁਰੂ, ਚੱਲ ਬੈਠ ਤੂੰ।
ਆਹ ਤਾਂ ਤਾਂ ਟੰਗ ਦੇ ਉਹਨਾਂ ਯਾਰ, ਇੱਥੇ ਰੱਖ ਯਾਰ।
ਓਏ ਆ ਕਾਹਦੇ ਵਾਸਤੇ ਯਾਰ, ਇਹਨੂੰ ਛੱਡ ਦੇ ਚ ਕਾਹਨੂੰ ਨਹੀਂ।
ਵਾਹਿਗੁਰੂ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪਿੰਡ surtia ਤੋਂ ਫਤਿਹਗੜ੍ਹ ਸਾਹਿਬ। ਬੋਲੇ ਸੋ ਨਿਹਾਲ। ਪ੍ਰਮਾਤਮਾ ਯਾਤਰਾ ਸਫਲ ਕਰੇ ਭਾਈ। ਤੇ ਸਰਹੰਦ ਚੱਲੇ ਆਪਣੇ ਨੌਜਵਾਨ ਤੇ ਸਹਿਜ ਤੇ ਅਸੀਂ ਤੋਰਨ ਆਏ ਸੀ ਇਹਨਾਂ ਨੂੰ।
ਅਈ
ਤੂੰ ਹੱਥ ਨੇ ਕਹਿ ਕੇ ਬਈ ਸੀ ਵੀ ਚਾਚਾ ਮੈਨੂੰ ਉਠਾ ਦਿਓ, ਹੈਂ?
ਨਾ, ਮੈਂ ਤਾਂ ਉੱਠੀ ਆਪ ਜਾਨੀ ਆ।
ਹੋਰ ਅੱਛਾ ਨਹੀਂ ਉੱਠ ਜਾਂਦਾ ਹੁੰਦਾ। ਤੇ ਇਹਦੇ ਬਈ ਕਨੇਡੂ ਹੋ ਗਿਆ ਤੇ ਦੋਨੇ ਪਾਸੋਂ ਇਹਦਾ ਮੂੰਹ ਸੁੱਜ ਕੇ ਵੱਡਾ ਹੋ ਗਿਆ ਮੂੰਹ ਤੇਰਾ। ਹੈਂ, ਅੱਜ ਚੱਲੀਏ।
ਮੇਰੇ ਪਾਸੇ ਉੱਤੇ ਨਾ ਚੜੀ।
ਠੀਕ ਹੈ ਜੀ। ਹਾਂਜੀ, ਕਿੱਥੇ ਗੱਗੂ ਕੇ ਨਹੀਂ ਜਾਣਾ? ਉਹ ਤੜਕੀ ਨਹੀਂ ਜਾਣਾ, ਉਧਰ ਆਉਣਾ ਮੈਂ। ਚੱਲ ਉਧਰ ਦੀ ਲੈ ਆਊਗਾ ਤੇਰਾ ਡੈਡੀ। ਉਧਰ ਚਲੋ, ਫੇਰ ਆਇਓ, ਥੋੜੀ ਧੁੱਪ ਚੜ ਜਾਣ ਦੇ। ਵਾਹਿਗੁਰੂ ਜੀ। ਤੇ ਗਰਮ ਗਰਮ ਕੌਫੀ ਦਾ ਕੱਪ ਹੱਥ ਦੇ ਵਿੱਚ ਤੇ ਪ੍ਰਸ਼ਾਦਾ ਪਾਣੀ ਛਕ ਲਿਆ। ਮੰਮੀ ਮੈਂ ਜਾਣਾ ਚੰਗਾ। ਓਕੇ ਜੀ। ਤੇ ਗੱਗੂ ਵਾਲੇ ਪਾਸੇ ਲਾਉਣੇ ਆ ਡਿਊਟੀ। ਤਾਜ ਨੂੰ ਰੀਸ ਲੱਗੀ ਜਾਂਦੀ ਸੀਗੀ। ਮੈਂ ਕਿਹਾ ਤੜਕੇ ਨਹੀਂ ਆਉਣਾ ਤੁਸੀਂ, ਇੱਧਰ ਖੇਡ ਕੇ ਜ਼ਿਆਦੇ ਰਾਜੀ ਨੇ। ਤੇ ਇੱਕ ਦੋ ਜੁਗਨੀ ਕਰਕੇ, ਇੱਕ ਤੂਰੀ ਜੀ ਕਰਕੇ ਵੱਧ ਫਿਰ ਭੱਜੇ ਫਿਰਦੇ ਹੈਗੇ। ਤੇ ਇੱਧਰ ਨੌਜਵਾਨਾਂ ਨੇ ਤੜਕੇ ਲਾ ਰੱਖੀ ਹੈ ਡਿਊਟੀ ਇੱਥੇ।
ਤੇ ਆਹ ਥੱਲੇ ਲੱਗੀ ਹੋਈ ਮਿੱਟੀ ਦੀ ਢੇਰੀ ਵੱਡੀ ਸਾਰੀ, ਇਹ ਭਾਈ ਕਾਲੇ ਨੇ ਡਿਊਟੀ ਲਾਈ ਸੀ। ਕੱਲ ਖੇਤ ਗਏ ਸੀ ਅਸੀਂ ਜਦੋਂ, ਕਾਲੇ ਨੇ ਆ ਕਮਰੇ ਚੋਂ ਮਿੱਟੀ ਕੱਢੀ। ਇੱਧਰ ਜ਼ਿਆਦੇ ਸੀ ਪਹਿਲਾਂ ਮਿੱਟੀ ਜ਼ਿਆਦੇ ਪਾਤੀ ਸੀ ਕਿ ਬਈ ਉਰੇ ਪਰੇ ਫੇਰ ਖਿੱਚ ਲਾਂਗੇ ਕਰਾਹੇ ਨਾਲ ਜਿੱਥੇ ਕਿਤੇ ਲੋੜ ਹੋਈ। ਮੁੜ ਕੇ ਉੱਤੇ ਕਮਰਾ ਬਣਾਤਾ, ਹੁਣ ਇੱਥੇ ਕਰਾਹਾ ਚੱਲਦਾ ਨਹੀਂ, ਚੱਲ ਜਿੰਨੀ ਕੀ ਫਰਸ਼ ਜੋਗੀ ਲਾਉਣ ਜੋਗਾ ਸਮਤਲ ਜਿਹਾ ਕਰਕੇ ਥਾਂ ਬਣਾ ਦਿਆਂ ਗੱਲਬਾਤ। ਆ ਗਿਆ ਆ ਗਿਆ ਤਕੜੀ ਮਾਸੀ ਬਾ, ਮੈਂ ਪ੍ਰਸ਼ਾਦਾ ਤੇ ਛਕ ਲਿਆ ਉਧਰ ਹੀ, ਫੇਰ ਦੇਖਾਂਗੇ ਦੁਪਹਿਰ ਨੂੰ ਜੇ ਭੁੱਖ ਲੱਗੀ ਤਾਂ, ਨਹੀਂ ਛੁੱਟੀ ਕਰ ਦਿਆਂਗੇ। ਤੇ ਮੈਂ ਤਾਂ ਤੜਕੇ ਦਾ ਉੱਠਿਆ ਤਾਂ ਮੈਂ ਪੰਜ ਵਜੇ ਦਾ, ਫਿਰ ਭੁੱਖ ਲੱਗੀ ਸੀ, ਮੈਂ ਚਾਹ ਪਾਣੀ ਕੁਛ ਨਹੀਂ ਪੀਤਾ ਸੀ, ਇਹਦੇ ਲਈ ਰੋਟੀ ਖਾਧੀ ਆ ਹੁਣ, ਤੇ ਰੋਟੀ ਤੋਂ ਬਾਅਦ ਕੌਫੀ ਬਣਾ ਲਿਆ ਕੱਪ। ਚਾਚਾ ਮੈਂ ਤੇ ਚਾਚਾ ਅੱਧਾ ਅੱਧਾ ਪੀਂਦੇ ਆ ਕੌਫੀ ਦਾ ਕੱਪ। ਆ ਠੀਕ ਆ ਜੀ, ਵਾਹਿਗੁਰੂ ਜੀ। ਕੌਣ ਤਾਜ ਆ? ਹੁਣ ਆਖੀ ਜਾਂਦਾ ਸੀਗਾ ਮੈਨੂੰ, ਕਹਿੰਦਾ ਛੱਡ ਕੇ ਆਈ ਚਾਚਾ ਗੱਗੂ ਕੇ, ਕਹਿੰਦਾ ਖਾਸੀ ਮਿੱਟੀ ਨਿਕਲ ਗਈ ਸੁੱਖ ਨਾਲ ਅੰਦਰੋਂ। ਕਿੰਨੀ ਕੀ ਹੋਰ ਕੱਢਣੀ ਪੁਕਾਲਿਆ ਹੋਵੇ ਵਾਹ ਵਾਹ ਕੇ। ਵਾਹਿਗੁਰੂ, ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ। ਤੇ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਆ ਸਾਂਝੀ ਤੁਹਾਡੇ ਨਾਲ ਜਿਹੜੀ ਘਰ ਪਰਿਵਾਰ 'ਚ ਬੈਠ ਕੇ ਆਓ ਵੇਖ ਸਕਦੇ ਆ। ਹਾਂ ਇੱਧਰ ਆ ਗਿਆ ਮੈਂ ਤਾਂ। ਹਾਂ ਪਤਾ ਨਹੀਂ ਲੱਗਦਾ ਤੂੰ ਮੁਰਗਾ ਚੱਕਿਆ ਹੋਇਆਗਾ। ਆਓ ਚਾਚਾ ਕੌਫੀ ਪੀਨੇ ਅੱਜ ਇੱਕ ਬਟਾ ਦੋ ਕਰਕੇ।
ਇਹਦੇ ਮਾਂਗਰ ਪੈ ਜਾਂਦਾ, ਮੈਂ ਕਿਹਾ ਤੂੰ ਖੜ ਜਾ ਜਰਾ, ਖਾਣ ਦੇ ਮੂੰਗਫਲੀ, ਮੈਂ ਕਿਹਾ ਰੋਜ਼ ਖਾਂਦਾ ਇਹ।
ਕੁੱਕੜ ਕੱਪ 'ਚ ਵੀ ਹੈ ਗਲਾਸ 'ਚ ਚਾਚਾ?
ਮੈਂ ਕਲਾਸੇ ਕੀ ਕਰਦੇ
ਨਾ ਬਸ ਪੀਣ ਵਾਲੀ ਆ, ਉਧਰੋਂ ਬਣਾ ਕੇ ਕੱਪ 'ਚ ਪਾਈ ਉਹਨੂੰ, ਉਧਰ ਠਰ ਜੂ।
ਆਏ ਨਹੀਂ, ਮੈਂ ਤਾਂ ਬਾਹਰ ਜਮਾ ਠੰਡੀ।
ਹੈ ਉਹ ਠੰਡੀ ਆ।
ਆ ਮੁਰਗੀ ਵਿਕਾਊ ਆ।
ਮੁਰਗੀ ਵਿਕਾਊ ਆ। ਕਿੰਨਾ ਮੁੱਲ ਮੰਗਦਾ?
ਇਹਦਾ ਪੈਂਤੀ
ਪੈਂਤੀ ਹਜ਼ਾਰ।
ਪੈਂਤੀ ਸੌ।
ਪੈਂਤੀ ਹਜ਼ਾਰ ਮੰਗ, ਫਿਰ ਪੈਂਤੀ ਸੌ ਮਿਲ ਜੂਗਾ।
ਹਾਂ,
ਕੀ ਖਾਸੀਅਤ ਹੈ ਇਹਦੀ?
ਬੜੀ ਖਾਸੀਅਤ ਆ, ਬੜੀ
ਕੀ
ਇਹਦੇ ਖੰਭਾਂ 'ਚ ਚਾਂਦੀ ਲੱਗੀ ਹੈ ਮਾੜੀ ਮਾੜੀ।
ਦੱਸ ਹੀ ਨਹੀਂ ਸਕਦੇ। ਆ ਦੇਖ
ਖੰਭਾਂ 'ਚ?
ਚਾਂਦੀ ਲੱਗੀ ਹੈ ਥੋੜੀ ਥੋੜੀ।
ਇਹਦੇ ਖੰਭਾਂ 'ਚ ਚਾਂਦੀ ਲੱਗੀ ਆ। ਹੋਰ
ਹੋਰ ਬਾਬਾ ਕੋ ਸਕਦਾ ਦੱਸ ਬਾਬਾ ਕੀ ਹੋਰ। ਆ ਦੇਖ ਇੱਕ ਮੁਰਗੀ ਆਹ ਨਾ ਅੱਖ
ਇੱਕ ਇੱਕ ਉਹ ਤੂੰ ਚਾ ਡੋਲੇਗਾ।
ਥੱਲੇ ਥੱਲੇ ਡੋਲੇ ਆ। ਹਾਂ ਅੱਖ ਸੋਨੇ ਦੀ ਆ।
ਅੱਖ ਸਿਉਣੇ ਦੀ ਆ।
ਠੀਕ ਹੈ,
ਬਾਕੀ ਇਹਦੇ ਕੰਨਾਂ ਦੇ ਉਹ ਲੱਗੇ ਨੇ ਬਰਕ।
ਆਹ ਦੇਖ, ਆਹ ਚਿੱਟੇ ਚਿੱਟੇ ਮੋਤੀ ਲੱਗੇ ਹੋਏ ਨੇ।
ਚਾਂਦੀ ਦੇ ਵਰਕ।
ਹਾਂਜੀ, ਹੋਰ ਇੱਕ ਖਾਸੀਅਤ ਇਹ ਆ ਕਿ ਦੋ ਕਿਲੋ ਮੀਟ ਬਣ ਜੂ।
ਇਹ ਦੂਜੀ ਅਸੀਲ ਹੈ।
ਅਸੀਂ ਐਡਾ ਕੁੱਤਾ ਲਿਆਂਦਾ ਵਾ, ਪੱਠੇ
ਹੂੰ ਤੂੰ ਨਹੀਂ ਪੀਣੀ ਕੌਫੀ?
ਹੂੰ
ਪੱਠੇ ਤੇ ਫੜ ਕੇ ਲੈ ਕੇ ਆਂਦਾ।
ਕਿੱਡਾ ਕੋ ਠੰਡਿਆਂ ਵਰਗੀ ਹੈਗੀ, ਇਹਦਾ ਮਿਸਤਰੀ ਤਾਂ ਇੱਕੋ ਹੀ ਆਈ ਜਾਂਦਾ, ਦੂਜਾ ਨਹੀਂ ਆਇਆ ਅੱਜ।
ਠੰਡੀ ਕਾਹਦੇ ਨਾਲ ਹੋ ਗਈ ਓਏ? ਆ ਆ ਗਿਆ ਕਾਰੀਗਰ, ਆ ਗਿਆ ਕਾਰੀਗਰ।
ਅੱਜ ਦੂਜਾ ਰਹਿ ਗਿਆ।
ਆ ਇੱਥੇ ਉਹ ਆਖੀ ਜਾਂਦਾ,
ਉਹ ਕਿੱਧਰ ਓਏ ਡਿੱਗੋਗੇ?
ਕਿਹਦੇ ਨਾਲ ਆਇਆ ਉਹ?
ਮੈਂ ਦੋਵੇਂ ਹੀ ਆਏ ਨੇ ਇਕੱਲੇ। ਪਹਿਲਾਂ ਫਿਰਦੇ ਸੀ
ਨਾ ਮੈਨੂੰ ਆਖੀ ਜਾਂਦਾ ਸੀਗਾ ਮੈਂ ਜਾਣਾ ਚਾਚਾ ਉਧਰ।
ਪਹਿਲਾਂ ਫਿਰਦੇ ਸੀ, ਮੈਨੂੰ ਤਾਂ ਬਾਜੀ ਲੱਗੀ, ਪਤਾ ਨਹੀਂ ਮੈਂ ਮੋਬਾਈਲ ਤੇ ਖੜਕੇ ਦੀ।
ਹੂੰ ਤੇ ਚਾਚਾ ਤੁਹਾਡੇ ਵਾਸਤੇ ਉਹ ਕਮੈਂਟ ਆਉਂਦੇ ਹੁੰਦੇ ਆ, ਚਾਚਾ ਤੁਹਾਡੇ ਵਾਸਤੇ ਕਹਿੰਦੇ ਚਾਚਾ ਸੋਹਣੀਆਂ ਗੱਲਾਂ ਸੁਣਾਉਂਦਾ, ਹਾਸਾ ਵੀ ਆਉਂਦਾਗਾ। ਤੇ ਧੰਨਵਾਦ ਬਾਈ ਤੁਹਾਡਾ ਸਾਰੇ ਵੀਰਾਂ ਦਾ ਜਿਹੜੇ ਟਾਈਮ ਕੱਢ ਕੇ ਵੀਡੀਓ ਦੇਖਦੇ ਹੋ ਤੇ ਕਮੈਂਟ ਕਰਦੇ ਹੋਗੇ। ਠੀਕ ਆ, ਤੂੰ ਫੜੀ ਰੱਖ।
ਮੈਂ ਲੈ ਕੇ ਜਾਂਦਾ।
ਆ ਗਏ ਤੁਸੀਂ? ਕੀ ਹਾਲ ਆ ਮਿਸਤਰੀ ਬਾਈ ਜੀ? ਐ ਨੂੰ ਬਾਹਲੇ ਦਿਨਾਂ ਬਾਅਦ ਪੋਲਾ ਜਿਹਾ ਹੱਥ ਮਿਲਾ ਲੈਂਦੇ ਹੋ ਤਾਂ ਡੁੱਲ ਨਾ ਜਾਵੇ ਕੱਪ ਮੇਰਾ ਜਿੰਨਾ ਕਹੇਗਾ। ਤੁਸੀਂ ਆ ਗਏ ਮੰਗਰੀ? ਤੇ ਉਹ ਦੂਜਾ ਮਿੱਤਰ ਅੱਜ ਉਹਨੂੰ ਬਾਈ ਬਾਈ ਕਮੈਂਟ ਉਹਦੇ ਵਾਲਾ।
ਕਿਹੜਾ? ਉਹ ਆਇਆ ਨਹੀਂ ਉੱਧਰ ਤਾਂ।
ਤੇ ਦੇਖਦੇ ਆ ਅੱਜ ਦਾ ਕੰਮਕਾਰ ਬਣਾਉਣੇ ਆ, ਗੱਲਬਾਤ ਕਿਹੋ ਜਿਹੀ ਬਣਦੀ ਆ। ਤੇਰੇ ਕੀ ਲੱਗ ਰਿਹਾ ਓਏ ਮੂੰਹ ਤੇ ਬੋਲਣ ਤੇ? ਮੈਨੂੰ ਤਾਂ ਤੋਂ ਪਹਿਲਾਂ ਵੀ ਦੇਖੀ ਜਾਂਦਾ ਸੀਗਾ ਤਾਜ।
ਲਾਲਚ ਲੱਗ ਰਹੀ ਹੈ।
ਹੈਂ ਖੜੀ, ਰੁਕੀ ਰੁਕੀ ਰੋਕ ਰੋਕਾ।
ਡੈਡੀ, ਲਾਲਚ ਲੱਗੀ ਆ।
ਕਾਲਸ ਲੱਗੀ ਆ? ਠੀਕ ਹੈ। ਸਕੂਲ ਛੱਡਿਆ ਮੈਂ ਤੈਨੂੰ ਅੱਜ?
ਤਾਂ ਨਹੀਂ ਚਾਚਾ।
ਖੜੀ ਬੰਨ ਦੇ ਨਾ ਪੁੱਤ, ਇੱਕ ਮਿੰਟ ਰੁਕੋ। ਤੇਰਾ ਤੈਨੂੰ ਸਕੂਲ ਛੱਡਿਆ ਹੀ ਅੱਜ?
ਨਾ।
ਕਿਉਂ? ਆਪਾਂ ਸੱਦ ਲਾਂਗੇ, ਮਾਸਟਰ ਸੱਦ ਲਾਂਗੇ ਅੱਜ ਸਪੈਸ਼ਲ ਤੇਰੇ ਵਾਸਤੇ।
ਕਰੇ।
ਉੱਥੇ ਉੱਥੇ ਸਕੂਲ 'ਚ ਵੀ ਭਾਈ ਤਾਜ ਨੂੰ ਪੜ੍ਹਾਓ ਤੁਸੀਂ ਅੱਜ ਐਤਵਾਰ ਦੇ ਦਿਨ ਆਓ। ਕਿਵੇਂ ਕਰੀਏ?
ਅੱਡੇ ਅੱਡੇ ਲਾਪੜੇ ਆ।
ਲਾਪੜੇ ਇਹ ਚੱਪਲਾਂ ਕਿਉਂ ਚੱਕੀਆਂ ਨੇ ਪਹਿਲਾਂ ਦੱਸੋ? ਹੈ ਹੱਥਾਂ 'ਚ ਕਿਉਂ ਚੱਕੀਆਂ ਇਹ?
ਮੇਰੀ ਜੋ ਹੈ
ਤੇਰੀਆਂ ਨੇ। ਅੱਜ ਬਸ ਸਾਰਾ ਦਿਨ ਇੱਥੇ ਹੀ ਡੇਰਾ ਹੋਊਗਾ ਨਾ,
ਨਾ ਹੈ।
ਸਾਰਾ ਦਿਨ ਇੱਥੇ ਹੀ ਡੇਰਾ ਹੋਊ ਅੱਜ। ਤਾਜ ਸਾਡੀ ਵੀਡੀਓ ਬਣਾਈ, ਇੱਧਰ ਖੜ।
ਵੀਡੀਓ
ਹਾਂ ਫੜ, ਪਿੱਛੇ ਨੂੰ ਹੋ ਕੇ ਖੜ ਜਾ। ਇੱਧਰ ਦਿਖਾ, ਮੈਂ ਫੀਤਾ ਬੰਨ ਦਾਂਗਾ, ਬੋਲ ਕੇ ਵੀ ਦੱਸ ਨਾਲ।
ਵੀ ਚਾਚਾ ਸ਼ਹਿਦ ਦਾ ਪੀਤਾ ਵੰਦਾ, ਦੇਖੋ ਜੀ ਕਿਵੇਂ ਵੰਦਾ।
ਦਿਖਾ ਫਿਰ ਥੱਲੇ ਕਰਕੇ। Very good. ਲੈ ਕੈਮਰਾਮੈਨ ਤਾਜਪ੍ਰੀਤ ਸਿੰਘ ਦੇ ਨਾਲ ਗੁਰਸੇਵਕ ਸਿੰਘ ਬਰਾੜ, Gur Brar channel ਤੋਂ।
ਹੂੰ।
ਤੇ ਧੰਨਵਾਦ ਤਾਜ ਤੇਰਾ। ਉਹ ਤਾਜ ਧੰਨਵਾਦ ਤੇਰਾ।
ਧੰਨਵਾਦ।
ਆ ਕੀ ਲਾਈ ਫਿਰਦਾ ਓਏ
ਚੰਗਾ।
ਮੈਂ ਕੁਛ ਵੀ ਨਹੀਂ ਲਾਉਂਦਾ।
ਆ ਮੂੰਹ ਤੇ?
ਇਹ ਪਤਾ ਨਹੀਂ ਕੀ ਪੈਨ ਪੁੰਨ ਜੇ ਕਾਲ ਸਾਈਆਂ ਲਾਈ ਫਿਰਦਾ।
ਮੂੰਹ ਕਾਛ ਕਾਛ ਪੁੱਠੀ ਲਾਈ ਫਿਰਦਾ।
ਪੁੱਠੀ ਕਿਵੇਂ ਲੱਗਦੀ ਹੁੰਦੀ ਆ?
ਆਈ ਫਿਰਦਾ ਪੁੱਠੀ ਬਾਹਰ ਗੰਦਾ ਬੰਦਾ।
ਐ ਲੱਗ ਜੂਗਾ।
ਠੀਕ ਹੈ ਚੰਗਾ। ਹੁਣ ਕਰ ਦਿੰਨੇ ਆ ਵਾਸੇ ਮੂੰਹ ਸਿਰ ਕਮਰੇ ਦਾ। ਕੀ ਹੋਇਆ ਸਹਿਜ? ਤੇ ਆ ਰਾਤ ਪਾਣੀ ਦੀ ਬਾਰੀ ਲਾ ਕੇ ਆਏ ਸੀ ਬਰਮਾ, ਉਵੇਂ ਖੜਾਤਾ ਉਦੋਂ ਮੈਂ ਗੱਗੂ ਨੂੰ, ਮੈਂ ਕਿਹਾ ਹਨੇਰਾ ਯਾਰ, ਤੜਕੇ ਕੱਢ ਦਿਆਂਗੇ ਟਰੈਕਟਰ ਜਦੋਂ ਲੋੜ ਹੋਈ। ਵਾਹਿਗੁਰੂ। ਹਾਂ ਔਰਲੀ ਢੇਰੀ ਤੜਕੇ ਕੱਢੀ ਆ ਓਏ।
ਪਰਲੀ ਪਰਲੀ ਦਾ ਤਾਂ ਇਹਨਾਂ ਨੂੰ ਪਤਾ ਨਹੀਂ।
ਸਹਿਜ ਇੱਥੇ ਖੜ ਜਾ, ਪਿੱਛੇ ਖੜ ਜਾ ਪੁੱਤਰੀ।
ਮੇਰੀ ਭੁੱਕੀ ਕੱਢੀ ਤੁਰਿਆ ਜਾਂਦਾ ਪਤੰਦਰ ਇਹ ਤੜਕੀ।
ਵਧਗਾ ਠੰਡ ਲੈ ਗਈ ਕਿ ਨਹੀਂ ਕਾਲਿਆ? ਆਪ ਤਾਂ ਇਹ ਬਨੈਣ ਵਰਗੇ ਝੱਗੇ ਚ ਹੋ ਰਿਹਾਗਾ।
ਮੇਰੀ ਮੇ- ਮੇਰੀ ਪੰਜੀਰੀ ਖਾਧੀ ਹੈ ਕਿਲੋ ਇਹਨੇ, ਉਹ ਕੱਢਣੀ ਆ।
ਉਹਦਾ ਮੁੱਲ ਮੋੜ ਲਈ ਇਹਦੇ ਤੋਂ, ਮੁੱਲ ਮੜਵਾ ਲੈ ਆਉਣਾ। ਓਏ ਇੱਟਾਂ ਨੇ ਵਿੱਚ ਦੱਬੀਆਂ ਹੋਈਆਂ, ਪੈਰ ਤੇ ਕਹੀ ਵੱਜੂਗਾ ਕਿ ਕਹਾ ਪੈਰ ਤੇ ਵੱਜੂਗਾ ਉਖੜ ਕੇ ਇਹ। ਹੌਲੀ ਹੌਲੀ, ਤੂੰ ਮੰਨਦਾ ਨਹੀਂ ਗੱਲ, ਪੈਰ ਤੇ ਵੱਜੂ ਛੱਤ ਤੇ। ਵਿੱਚ ਨਾ ਇਹਦੇ ਇੱਟਾਂ ਰੋਲੇ ਨਿਕਲਣਗੇ ਇਹਦੇ, ਤਾਂ ਕਰਕੇ ਕਹਿਣਾ ਤੈਨੂੰ ਹੌਲੀ ਚਲਾ ਕਹੀ।
ਧੰਨਵਾਦ ਜੀ ਦੱਸਣ ਲਈ।
ਐਂ ਕਰ, ਟੋਪੀ ਤੇ ਕਹਾ ਲਾ ਦੇ ਕੋਟ ਜਾ।
ਚਾਲ ਬਾਈ।
ਹੂੰ
ਮੈਂ ਲਾਉਂਦਾ ਸੀ, ਤੂੰ ਹੱਸਦਾ ਸੀ ਤਾਂ ਮੈਂ ਲਾਇਆ। ਤੂੰ ਖਿੱਚਣਾ ਹੈ ਸੱਜੇ ਮੂੰਹ ਵਾਲੇ ਗਏ, ਸੱਜੇ ਮੂੰਹ ਵਾਲੀ ਇੱਕ ਵਾਰ ਦਾ
ਸਾਈਜ਼ ਮੋਟੀ ਹੋ ਰਹੀ ਸਾਈਜ਼ ਦਾ। ਚੱਲ ਕੋਈ ਨਾ ਪੁੱਤਰ, ਕੱਲ ਨੂੰ ਸੋਚ ਉਤਰ ਜੂਗੇ ਇਹ, ਕੋਈ ਨਾ ਟੈਨਸ਼ਨ ਨਹੀਂ ਲੈਣੀ।
ਆ ਆ ਜਾ।
Very good. ਚਲੋ ਚਲੋ ਲਾਓ ਡਿਊਟੀ, ਸ਼ਾਬਾਸ਼।
ਆਪਾਂ ਭਜਨ ਚੋਟੀ ਲਾ ਲੈਨੇ ਆ ਆਪੇ।
ਅ- ਅੰਦਰ ਨਹੀਂ ਜਾਣਾ ਤੇ ਕੀ ਉੱਥੇ ਰੇਤੇ ਨਾਲ ਨਾਲ ਤੇ ਬੂਟਾਂ 'ਚ ਰੇਤਾ ਪੈ ਜੂਗਾ।
ਨਾ, ਇੱਥੇ ਇੱਥੇ ਆ ਗਏ।
ਹਾਂ, ਇੱਥੇ ਉੱਧਰ ਖੜ ਕੇ ਜੋਗਿੰਗ ਕਰ ਲਾ।
ਮੰਨ ਗਿਆ, ਸਾਨੂੰ ਮੰਨ ਗਿਆ ਤੂੰ। ਦੇਖ ਗੱਗੂ ਤਾਂ ਰੱਖਿਆ ਮੈਂ।
ਗੱਗੂ ਕੱਲ ਬੋਰੀ ਧਰ ਕੇ ਟੰਗ ਲਾਉਂਦਾ ਸੀ ਉਹ ਵੱਡਾ ਬੇਬੀ।
ਹਾਂ, ਆ ਤਾਂ ਮੈਂ ਵੀ ਵੇਖਿਆ ਨੇ ਸ਼ੇਖ ਚਾਚਾ ਵੀ।
ਉਹ ਇਹਨੂੰ ਖਿੱਚ ਕੇ ਲਈ ਜਾਵਾਂ ਕਰਾਹੇ ਨਾਲ। ਓਏ ਇੱਧਰ ਤਾਂ ਮਿੱਟੀ ਪਹਿਲਾਂ ਹੀ ਬਹੁਤ ਪਈ ਆ।
ਇਹਦਾ ਉੱਤੇ ਮਾਰਾਂਗੇ
ਹੈਂ, ਉੱਤੇ ਪਾਉਣੀ ਆ, ਉੱਤੇ ਪਾ ਦਾਂਗੇ, ਇਹ ਵੀ ਠੀਕ ਆ ਕੰਮ।
ਫੇਰ ਵੀ ਜਾੜਦਾ ਇਹਨਾਂ ਤੇ।
ਵੈਰੀ ਗੁੱਡ, ਕਾਲੇ ਵਾਸਤੇ ਥੰਬਸ ਅਪ।
ਸਮਝਿਆ ਤਾਂ।
ਕਾਲਾ ਕਹਿੰਦੇ ਵੀ ਪਾਕਿਸਤਾਨ ਵਾਲੀ ਬੋਲੀ ਬੋਲਦਾਗਾ ਉਹ ਕੋਈ ਬਾਈ ਕਹੀ ਜਾਂਦਾ, ਇੱਧਰ ਹੋਇਆ ਸਾਈਜ਼, ਪਿੱਛੇ ਹੋ ਜਾ।
ਕੌਣ? ਕੌਣ ਪਾਕਿਸਤਾਨੀ ਵਾਲੀ ਬੋਲਦਾ?
ਅ, ਕੋਈ ਬਾਈ ਕਹੀ ਜਾਂਦਾ ਸੀ, ਮੈਂ ਪਾਕਿਸਤਾਨ ਵਾਲੀ ਨਹੀਂ ਬਾਈ, ਇਹਨੂੰ ਰਿਪਲਾਈ ਕਰਿਆ ਸੀ ਮੈਂ ਉਹਦਾ, ਮੈਂ ਕਿਹਾ ਮਲਾਈ ਬੋਲਦਾ, ਮੈਂ ਕਿਹਾ ਮਲੇਸ਼ੀਆ ਵਾਲੀ।
ਬਸ ਮਲੇਸ਼ੀਆ।
ਓਏ ਤੂੰ ਬਾਹਲਾ ਡੂੰਘਾ ਵੀ ਨਾ ਕਰ,
ਡੂੰਘਾ ਕਰ
ਅ, ਹਿਸਾਬ ਨਾਲ ਜਿੰਨੀ ਕੁ ਲੋੜ ਹੋਈ ਪੱਟ ਲੈ, ਕੋਈ ਨਾ, ਦਮ ਲੈ ਲਾ।
ਉਹਦਾ ਗਰਮੀ ਹੈਗੀ।
ਗੱਗੂ ਸਿੰਘ ਗੱਗੂ ਕੱਲ ਪਕੌੜੀਆਂ ਤੇ ਡੋਡਾ ਨਾ ਸਜਾਉਣੀਆਂ।
ਗਰਮੀ ਹੈਗੀ ਤੈਨੂੰ? ਠੀਕ ਹੈ,
ਹੱਥ ਵੇਖ ਲਓ।
ਠੰਡੇ ਪੁੱਤਰ। ਹਾਂ, ਜੇਬਾਂ 'ਚ ਪਾ ਲਓ।
ਅਰੇ ਕੋਈ ਕਰਦਾ ਉਹ। ਉਹ ਭਾਈ ਪਾੜੀ ਓਏ।
ਪਿੱਛੇ ਹੋ ਖੜ ਜਾ ਸਹਿਜ। ਹੂੰ ਖਿੱਚ ਓਏ, ਰੱਸਾ ਟੁੱਟ ਜੂ ਇਹਦਾ।
ਆ ਗੱਗੂ ਦਾ ਜ਼ੋਰ ਦਾ
ਰੱਸੀ ਜੀ ਬਾਹਲੇ ਚਿਰ ਦੀ ਪਾਈ ਹੋਈ ਹੈ, ਟੁੱਟ ਜੂਗੀ ਜੰਦਰੇ ਦੀ।
ਤੈਨੂੰ ਪਤਾ ਗੇਂਦਾ ਬਦਲੇ ਨਹੀਂ ਹੈਗਾ।
ਮੈਂ ਪੰਜੀਰੀ ਕਿਲੋ ਪੰਜੀਰੀ ਕੱਢਣੀ ਆਏ ਨਹੀਂ ਨਿਕਲਦੀ ਹੈਗੀ।
ਲੋਟ ਆ।
ਮੁੜਕ ਮੁੜਕੀ ਕਰਕੇ ਮੈਂ ਤੜਕੇ
ਸਮਾਨ ਪਤਾ ਕਿੰਨਾ ਪਾਇਆ ਸੀ ਮੈਂ, ਉਹ ਵੀ ਕੱਢਣਾ।
ਕਿਲੋ ਪੰਜੀਰੀ ਖਾ ਗਏ।
ਉਹ ਵਧੀਆ ਕੰਮ ਕਰਦਾ ਉਹ, ਇਹਨੂੰ ਲਾ ਬੈਠੇ ਨਹੀਂ ਤੇ ਲੋੜ ਹੀ ਸੀ।
ਸਾਨੇ ਵਾਲੀ।
ਤਿੰਨ ਕਹਿੰਦਾ
ਵਾਹਿਗੁਰੂ ਜੀ।
ਤਿੰਨ ਬੋਰੇ ਧਰ ਦੇ ਕਹਿੰਦਾ ਹਮ, ਕਹਿੰਦਾ
ਠੀਕ ਆ ਫਿਰ ਬੰਦੇ ਨੂੰ ਪਤਾ ਤਾਂ ਲੱਗੇ ਵੀ ਬੈਲੈਂਸ ਜਿਹਾ ਨਹੀਂ ਬਣਿਆ ਸੀ।
ਕਹਿੰਦਾ ਬਸ, ਕਹਿੰਦਾ ਦੋ ਹੀ ਉਹ ਬੜਾ
ਤਿੰਨ ਬੋਰੀਆਂ ਇੱਕ ਟਮਾਟਰ ਪੈਂਤੀ ਕਿਲੋ ਦਾ ਕਿੰਨਾ ਗਾਣਾ ਗਲਿਆ।
ਇੰਨਾ ਦਾ ਕਿੰਨਾ ਹੈਗਾ?
ਆ ਸਹੀ ਆ, ਦੋ ਤਾਂ ਦੋ ਤਾਂ ਮੱਚ ਗਏ ਸਾਈਡਾਂ ਤੇ ਵੀ।
ਹਾਂ ਚਲੋ gym 'ਚ ਹੋਰ ਗੱਲ ਆ, ਬੈਲੈਂਸ ਜਿਹਾ ਬਣਿਆ ਹੁੰਦਾ, ਉਹ ਭਾਰ ਜਿਹਾ ਤਾਂ ਚੱਕਿਆ ਜਾਂਦਾ, ਔਰ ਰਾੜ ਤੇ ਟੰਗਿਆ ਹੁੰਦਾ ਉਹ ਵੇਟ।
ਉਹ ਭਾਰ ਸਹੀ ਨਹੀਂ ਧਰਿਆ ਜਾਂਦਾ ਨਾ ਤੇ ਦੂਜਾ ਭਾਰ ਫਰਕ ਆ ਚੀਜ਼ ਦੀ ਪੈ ਜਾਂਦਾ।
ਹਾਂ ਉਹ ਜਦੋਂ ਆਪ ਨੂੰ ਨਹੀਂ ਸਹੀ ਲੱਗਿਆ ਆਪਦੀ ਸਿੱਟ ਤਾਂ ਗੱਟਾ।
ਠੀਕ ਆ ਮਿੱਤਰ। ਮਿਸਤਰੀ ਵੀ ਹੋ ਰਿਹਾ ਥੋੜਾ ਜਿਹਾ।
ਉਧਰ ਜ਼ਿਆਦੇ ਆ ਹੋਰ ਹੀ।
ਕੋਈ ਨਾ ਕਰ ਲੈਣ ਦੇ ਮਿਣਤੀ ਗਿਣਤੀ।
ਇਹ ਕੁੱਤੇ ਪਾ ਦਾਂਗਾ ਮੈਂ ਛੋਟੀ ਸੀ।
ਆਓ ਜੀ।
ਨਾ ਇੱਧਰ ਨਹੀਂ, ਓਏ ਓਏ, ਲਾਈਟ ਆ, ਲਾਈਟ ਇੱਥੇ, ਚਲੋ ਉਧਰ।
ਖੜ ਜਾ ਖੜ ਜਾ, ਕੋਈ ਨਾ। ਆ ਕੀ ਟੰਗੀ ਫਿਰਦਾ ਓਏ ਤਾਜੇ?
ਲਾਈਟ ਇੱਥੇ ਯਾਰ, ਤਾਰਾਂ ਤੂਰਾਂ ਲੱਗੀਆਂ ਥਾਂ ਨੇ।
ਚੱਲਣ ਲੱਗ ਗਿਆ ਇਹ?
ਐਪਲ
ਉਹਦੇ ਕਿੱਥੇ ਗਿਆ?
ਤੂੰ ਕੁੜੇ ਐਂ ਝਾਕਦੀ ਐ।
ਘਾਟ ਹੋਈ।
ਦੁਖਦਾ ਇੱਥੋਂ? ਹੂੰ?
ਮੂੰਹ ਇਹ ਸੱਜਾ ਪਿਆ ਮੈਂ ਅੱਖੀ ਨੂੰ।
ਮੇਰੇ ਇੱਥੋਂ ਵੀ ਦੁਖਦਾ।
ਤੇਰਾ ਹਰ ਵੀ ਦੁਖਦਾ ਹੈ।
ਇੱਥੋਂ
ਇੱਥੋਂ ਦੁਖਦਾ, ਇੱਥੋਂ ਦੁਖਦਾ।
ਤੂੰ ਰਹਿਣ ਦਿਆ ਕਰ।
ਉਹ ਨਹਿਰ ਵਿੱਚ ਪਾਣੀ ਵੀ ਜਾਂਦਾ।
ਨਹਿਰ ਆ ਇਹ।
ਹਾਂ।
ਸਕੂਲ ਸਕੂਲ ਵਗ ਜਾ ਕਰ, ਪੜ੍ਹ ਲਿਆ ਕਰ, ਜੇ ਨਹੀਂ ਤਾਂ ਤੇਰਾ ਡੈਡੀ ਤੈਨੂੰ ਖੇਤ ਭੇਜ ਦਿਆ ਕਰੂ ਕਹਾ ਚਕਾ ਕੇ, ਚੱਲ ਉਹ ਖੇਤ ਪਾਣੀ ਲਾ, ਵਿਹਲਾ ਫਿਰਦਾਗਾ।
ਮੈਨੂੰ ਟਰੈਕਟਰ ਵੀ ਚਲਾਉਣਾ ਆਉਂਦਾ।
ਅੱਛਾ, ਤੇ ਫਿਰ ਖੇਤ ਬੈਠਾ ਰਿਹਾ ਕਰੇਗਾ ਸਾਰਾ ਦਿਨ, ਉੱਥੇ ਝਾਕੀ ਜਾਇਆ ਕਰੇਗਾ।
ਹੂੰ।
ਸਕੂਲ 'ਚ ਵਧੀਆ ਸੀ ਯਾਰ,
ਸਕੂਲ ਚ ਨੇਲੇ ਕੰਮ ਨਹੀਂ ਕਰਾਉਣਾ ਪਊ।
ਤੇ ਉੱਥੇ ਖੇਤ ਸਾਰਾ ਕੰਮ ਕਰਨਾ ਪਿਆ ਕਰੂ ਤੈਨੂੰ। ਦੇਖ ਲਾੜੀ, ਪੜ੍ਹ ਲਿਆ ਕਰ, ਨਹੀਂ ਤੇਰਾ ਡੈਡੀ ਹੁਣੀ ਭੇਜ ਦਿਆ ਕਰੂ।
ਜਦੋਂ ਜਦੋਂ ਤੁਸੀਂ ਖੇਤ ਜਾਇਆ ਕਰੋਗੇ, ਉਦੋਂ ਖੋਲਦੇ ਕਰੋਗੇ?
ਹਾਂ। ਕੀ?
ਜਦੋਂ ਤੁਸੀਂ ਖੇਤ ਜਾਇਆ ਕਰੋਗੇ, ਉਦੋਂ ਖੋਲਦੇ ਕਰੋਗੇ?
ਖੇਤ ਤਾਂ ਖੇਤ ਐਂ ਨਹੀਂ ਬੰਨਿਆ ਜਾਂਦਾ, ਉੱਥੇ ਤੈਨੂੰ ਕੰਮ ਕਰਨਾ ਪਿਆ ਕਰੂ ਅੜੀ। ਐਂ ਕਹਿਣਾ ਕਹਾ ਚਕਾ ਕੇ ਭੇਜ ਦਿਆ ਕਰੂ ਤੇਰਾ ਡੈਡੀ, ਚੱਲ ਓਏ ਖਾਲ ਘੜ ਪਾਣੀ ਲਾ। ਫਿਰ ਲੱਗੂ ਪਤਾ ਜਦੋਂ ਠੰਡ ਲੱਗਿਆ ਕਰੂ, ਗਰਮੀ ਲੱਗਿਆ ਕਰੂਗੀ। ਪੜ੍ਹ ਲਿਆ ਕਰ, ਦੇਖ ਲਾ ਵੱਡਾ ਅਫਸਰ ਬਣ ਜਾਏਗਾ, ਘੁੰਮਣ ਵਾਲੀ ਕੁਰਸੀ ਤੇ ਬੈਠਿਆ ਕਰੇਗਾ, ਇੰਨੀ ਤਨਖਾਹ ਆਇਆ ਕਰੂਗੀ ਲੱਖਾਂ ਰੁਪਈਏ।
ਮੈਂ ਮਾਸਟਰ ਨਹੀਂ ਮੰਨਦਾ, ਮੈਂ ਤਾਂ ਅਰਜਨ ਵੈਲੀ ਬਣੂਗਾ।
ਅਰਜਨ ਬੇਲੀ, ਅਰਜਨ ਬੇਲੀ ਕੀ ਕੰਮ ਕਰਦਾ ਹੁੰਦਾ?
ਅਰਜਨ ਵੈਲੀ ਗਾਣੇ ਗਾਉਂਦੇ।
ਖੜ ਜਾ।
ਆ ਗਾਣੇ ਗਾਉਂਦਾ।
ਹੈਂ?
ਬੰਦਾ ਬਣ ਜਾ ਤੂੰ, ਪੜਿਆ ਕਰ, ਠੀਕ ਹੈ? ਸ਼ਰਾਰਤਾਂ ਕੱਲ੍ਹ ਤਾਂ ਨਹੀਂ ਕੋਈ ਸ਼ਰਾਰਤ ਕਰਕੇ ਸਕੂਲ 'ਚ? ਕੱਲ੍ਹ ਛੁੱਟੀ ਸੀ ਜਾਣਾ। ਪਰਸੋਂ ਤਾਂ ਨਹੀਂ ਕੋਈ ਸ਼ਰਾਰਤ ਕਰਕੇ ਆਇਆ?
ਪਰਸੋਂ ਦੇ ਵੀ ਛੁੱਟੀ ਸੀ।
ਚੌਥੇ।
ਤੇ ਉੱਥੇ ਚੌਥੇ ਵਸੂਲ ਲੱਗਿਆ ਸੀ।
ਕਿੰਨਾ ਕੁ ਪੜ੍ਹ ਕੇ ਆਏ ਸੀ?
ਬਾਹਲਾ ਛੱਡ, ਪਰਸੋਂ ਪੇਪਰ ਸੀ।
ਘੱਟ ਪੜ੍ਹਦਾ ਨਹੀਂ ਤੂੰ, ਪੜ੍ਹਿਆ ਕਰ ਯਾਰ ਤਾਜ, ਸਿਆਣਾ ਹੋ ਗਿਆ ਹੁਣ ਤੂੰ।
ਗਾਸ਼ ਗੁੱਤੜ ਗਾ ਸਹੀ।
ਠੀਕ ਹੈ ਜੁਗਨੀ,
ਇਹਨੂੰ।
ਉਹਨੂੰ ਨਹੀਂ ਛੇੜਨਾ, ਤੁਸੀਂ ਇੱਥੇ ਬੈਠੇ ਰਹੋ, ਠੰਡ ਆ ਹਲੇ, ਉਹ ਬੈਠੀ ਹੈ ਨਾਲੇ ਧੁੱਪ ਸੇਕਦੀ ਹੈ, ਠੀਕ ਹੈ? ਉਹਨੇ ਅਸੀਂ ਕੰਮ ਕਰਾ ਲਈ, ਫਿਰ ਖੇਡਾਂਗੇ ਆਪਾਂ ਦੁਪਹਿਰ 'ਚ। ਹਾਂ ਜੀ,
ਪਾਣੀ ਤਾਂ ਕਾਲੀਆਂ ਜੀ ਦਿੱਤਾ ਤੂੰ।
ਦੋ ਹੀ ਸੀਗੇ ਉਰੇ।
ਕਹਿ ਲਈ ਗੱਲ ਜੇਬ ਭਰ ਕੇ।
ਹੂੰ
ਪਰਸ ਜੀ ਵੀ ਪਾਈ ਫਿਰਦੀ ਆ।
ਅੱਛਾ, ਕਿ ਨਾਲ ਚੱਕੀ ਫਿਰਦੀ ਆ।
ਤਾਜ ਚੱਕੀ ਫਿਰਦਾ ਸੀ ਹੁਣ ਦਾ। ਰੋਟੀ ਖਾ ਲਾ ਤੂੰ ਵੀ।
ਖਾ ਕੇ ਆਏ।
ਹੋਰ ਖਾ ਲਾ।
ਪਾਣੀ ਤਾਂ ਨਿਕਲਿਆ ਤਾਂ ਖੱਟੀ ਨਹੀਂ ਗਈ ਜਾਂਦੀ ਤਾਂ।
ਇਹਦਾ ਬਰਫ ਜਿਹਾ ਵਾਂਗੂ ਲੈ ਜੀ ਇੰਨਾ ਕੁ ਤਾਂ। ਉਹ ਪਈ ਆ,
ਕੀ ਬਾਤ ਹੈ।
ਇੱਥੇ ਹੀ ਕੰਮ ਲੋਟ ਆ।
ਵਿੱਚ ਤਾਂ ਨਹੀਂ ਹੈ ਦੂਜੂ
ਗੱਗੂ ਨੂੰ ਫੜਾ, ਗੱਗੂ ਨੂੰ, ਗੱਗੂ ਨੂੰ।
ਮੈਂ ਤਾਂ ਨਾ
ਲੈ ਮੰਗਦਾ ਕਿਉਂ ਮੰਗਦਾ?
ਫਿਰ ਉਹੀ ਗੱਲ, ਉਹਨੂੰ ਦੇਖ ਕੇ ਲੱਗਿਆ ਸੀ ਨਾ ਮੈਂ ਹੁਣ ਕਰ ਦਿੰਦਾ।
ਨਹੀਂ, ਦੇਖ ਕੇ ਦੂਜੇ ਨੂੰ ਇਹ ਦੂਜੇ ਨੂੰ ਐ ਲੱਗਦਾ ਹੁੰਦਾ ਮੈਂ ਹੁੰਦਾ ਤਾਂ ਹੁਣ ਮੂਹਰੇ ਕੱਢ ਦਿੰਦਾ।
ਹਾਂ, ਉਹਨੂੰ ਐ ਹੁਣ ਕਰ ਦਿੰਦਾ ਮੈਂ।
ਹੋਰ ਸੌਖਾ ਹੀ ਕੰਮ,
ਮੈਂ
ਸੌਖਾ ਹੀ ਆਉਣਾ ਕੰਮ।
ਹਾਂ ਹਾਂ ਹਾਂ।
ਬਹੁਤ ਆ ਬਈ, ਖੂੰਜਾ ਜਿਹਾ ਰਹਿ ਗਿਆ ਉਧਰ।
ਆ ਕੱਢਦੇ ਹਾਂ।
ਦੋ ਫੁੱਟ ਤੇ ਆ ਦੇਖੇ ਅੱਠ।
ਕਿੰਨਾ ਹੋ ਗਿਆ ਇਹ ਸਾਰਾ?
ਉਹਦਾ ਬਾਰਾਂ ਫੁੱਟ ਦਾ, ਦਸ ਫੁੱਟ ਹੀ ਆ, ਦਸ ਤਾਂ ਗਿਆਰਾਂ ਫੁੱਟ, ਦਸ ਫੁੱਟ ਤਿੰਨ ਇੰਚ ਆ।
ਬਸ ਇਹ ਉਹ ਬਾਰਾਂ ਫੁੱਟ ਲੰਮੀ ਹੁੰਦੀ ਹੈ, ਚੱਲ ਜੂਗੀ।
ਜਾਂ ਬਾਰਾਂ ਫੁੱਟ ਵਾਧੂ ਹੋ ਗਈ।
ਉਹ ਥੱਲੜੀਆਂ ਮਿਲ ਲਾ।
ਐ ਲੁੱਟ ਕਰਨਾ ਐਵੇਂ ਕੀ ਗਿਆਰਾਂ ਫੁੱਟ ਰਹਿਣੀ ਤੇ ਹੈ ਬਾਰਾਂ ਫੁੱਟ ਦਾ। ਹਾਂ, ਬਾਰਾਂ ਫੁੱਟ ਦੀ। ਹੂੰ
ਨਹੀਂ, ਐ ਐਸ ਲੋਟ ਮਿਲ ਲਓ ਨਾ, ਕਿੰਨੀਆਂ ਆ ਜਾਣਗੀਆਂ। ਤਿੰਨ ਫੁੱਟ ਚਾਰ ਇੰਚ ਦੀ ਹੁੰਦੀ ਇੱਕ ਆ ਉਹ ਦੂਜੀ। ਕਿੰਨੇ ਕਿਲੋ ਹੋ ਗਿਆ ਕਾਲੇ? ਹਾਂ, ਗਿਆਰਾਂ ਅੱਠ।
ਗਿਆਰਾਂ।
ਠੀਕ ਹੈ, ਚੱਲ ਕੋਈ ਗੱਲ ਨਹੀਂ, ਬਸ ਮੋੜ ਦਿਓ ਆਪਦੀ ਮਰਜ਼ੀ ਨਾਲ ਜਿੰਨੀ। ਆ ਖੜਾ ਬਾਈ, ਕੀ ਹਾਲ ਆ ਬਾਈ? ਉਹ ਹਾਂਜੀ,
ਮੈਂ ਨਹੀਂ ਭਗਤ ਤੇਰੇ ਤਾਂ
ਤਾਂ ਬਈ ਇਹ ਕਦੋਂ ਨਹੀਂ, ਇੱਕੋ ਹੀ ਹੈ ਨਾ। ਵਾਹਿਗੁਰੂ ਜੀ। ਲਓ ਮੈਂ ਤੌਲੀਆ। ਉਹ ਉਹਨੇ ਡਿਲੀਵਰੀ ਵਾਲੇ ਨੇ ਫੋਨ ਕਰਤਾ, ਮੈਂ ਆਇਆ ਖੜਾ। ਇੱਕ ਆ, ਇੱਕ ਆਊ ਹਜੇ। ਕੁੰਡੀ ਨਾਲ ਤੋੜ ਲਾ, ਉਹ ਡਾਹਣੀਆਂ ਦੇ ਪੱਤੇ ਜੇ ਬੜੇ ਟੁੱਟ ਜਾਂਦੇ ਨੇ। ਆ ਤੌਲੀਆ ਮੰਗਾਇਆ ਬਾਈ ਆਨਲਾਈਨ। ਛੋਟੀ ਛੋਟੀਆਂ ਚੀਜ਼ਾਂ ਵੀ ਹੁਣ ਦਾ ਇਹੋ ਜਿਹਾ ਟਾਈਮ ਆ ਗਿਆ, ਮੰਮੀ ਆਨਲਾਈਨ ਹੀ ਮੰਗਾ ਦਿੰਦਾ।
ਤੁਸੀਂ ਮੰਗਾ ਲਓ ਮਾਮਾ ਦੀ ਹੈ।
ਹਾਂ, ਤੇ ਬਾਹਲੇ ਦਿਨ ਹੋ ਗਏ ਸੀਗੇ ਬਾਈ ਸ਼ਹਿਰ ਜਾਇਆ ਨਹੀਂ ਗਿਆ, ਜਿੱਦਾਂ ਦਾ ਮਿਸਤਰੀ ਲੱਗਿਆ, ਤੇ ਦੋ ਤੌਲੀਏ ਆਰਡਰ ਕਰੇ ਸੀਗੇ। ਚੱਲ ਮੈਂ ਕਿਹਾ ਘਰੇ ਹੀ ਆ ਜਾਣਗੇ। ਸਾਢੇ ਤਿੰਨ ਸੌ ਰੁਪਏ ਦਾ ਟਰਾਈਡੈਂਟ ਦਾ, ਇੰਨੇ ਕੁ ਦੀ ਇਦੋਂ ਮਹਿੰਗਾ ਮਿਲਦਾ ਬਾਜ਼ਾਰੋਂ ਜੇ ਲਈਏ ਆਪਾਂ, ਇਹੀ ਸਾਢੇ ਤਿੰਨ ਇਹ ਤਿੰਨ ਸੌ ਅੱਸੀ ਜਾਂ ਚਾਰ ਸੌ ਰੁਪਏ ਦਾ ਦਿੰਦੇ ਹੈਗੇ। ਹੈ ਹੌਲੀ। ਉਹ ਆ ਜਾ ਵੀ ਜਿਉਣ ਜੋਗਿਆ। ਹਾਂ, ਚੱਲਦਾ ਮੈਂ ਤੇਰੇ ਨਾਲ ਹੀ। ਠੀਕ ਠਾਕ ਪਹੁੰਚ ਗਿਆ? ਵਾਹਵਾ ਟਾਈਮ ਲਾਇਆ ਕਿ ਤੇਲ ਤੂਲ ਪਵਾਉਣ ਲੱਗ ਗਿਆ ਸੀ।
ਫਿਰ ਮੈਂ ਹੌਲੀ ਹੌਲੀ ਆਇਆ ਨਾ, ਮੈਂ ਕਰਕੇ ਫਿਰ ਝਾੜ ਛੂੜ ਦਾ ਔਖਾ ਹੋਇਆ।
ਹਾਂ, ਇਹ ਤਾਂ ਹੈ।
ਘੰਟਾ ਲੱਗ ਗਿਆ ਮੈਨੂੰ ਲੱਗਦਾ ਕਿ ਨਹੀਂ?
ਘੰਟਾ ਤਾਂ ਨਹੀਂ ਲੱਗਿਆ ਹੋਣਾ। ਕਿਵੇਂ ਤਾਇਆ, ਫੋਟੋ ਲਾ ਲਈਏ ਤੇਰੀ?
ਨਾ ਨਾ ਯਾਰ।
ਹਾਂ, ਬਸ ਆ ਘਰ ਆ ਗਿਆ ਬਾਈ। ਬਸ ਬਾਈ ਬੰਦ ਕਰ ਦੇ, ਹੈਂਡ ਬ੍ਰੇਕ ਲਾ ਦੇ। ਚਾਹ ਪਿਆਓ ਬਾਈ ਨੂੰ ਪਹਿਲਾਂ, ਲਿਆਉਣਾ ਇਹ ਚ। ਹਾਂ ਬਾਈ ਨੂੰ ਪਤਾ ਹੈਗਾ। ਚੈੱਕ, ਸ਼ੁਕਰੀਆ ਬਾਈ ਤੇਰਾ।
ਪੰਜ ਸੱਤ ਮਿੰਟ ਹੀ ਹੋਏ ਆ, ਦਸ ਕੁ ਮਿੰਟਾਂ ਤੱਕ ਆ ਜਾਊਗਾ।
ਹੈ ਤੇ ਛੱਡਿਆ ਉਹਨੇ ਕੋਈ ਨਾ।
ਅਠਾਰਾਂ ਕਿਲੋ ਹੁੰਦਾ ਹੋ ਰਿਹਾ।
ਅਠਾਰਾਂ ਕਿਲੋ ਹੋ ਗਿਆ ਪਾਰ ਤਾਂ ਅੱਜ ਤੇਰਾ, gym ਜੁਮ ਲਾਇਆ ਕਰ।
ਬਵੰਜਾ ਕਿਲੋ ਦਾ ਮੈਂ ਹੂੰ। ਪਰੇ ਓਏ, ਪਰੇ ਕਰ।
ਫੜਦਾ ਆ ਆ ਕਹਿੰਦਾ ਮੈਂ ਵੀ ਚੁੱਕਣਾ। ਤਲੀ ਲੈ ਲਿਆ ਓਏ
ਉਹ ਕੋਈ ਨਾ, ਉਹਨੂੰ ਵੀ ਚੜਾ ਦਿਓ, ਸਾਰੇ ਹੀ ਚੜ ਗਏ, ਉਹ ਰਹਿ ਗਿਆ ਇਕੱਲਾ।
ਸੇਵਕਾ।
ਹੈਂ,
ਪੈਨਾ ਓਏ।
ਓਏ ਤੀਰੇ ਵਾਲਿਆ, ਕਹਿੰਦਾ ਪਲੀ ਜਾਂਦਾ ਸੀ।
ਸਾਢੇ ਚੌਂਹਠ ਕਿਲੋ ਆ ਚਾਚਾ, ਚੌਂਹਠ ਕਿਲੋ।
ਹੈਂ?
ਚੱਲ ਓਏ ਚੜ ਜਾ, ਤੇਰੀ ਵਾਰੀ ਆ ਗਈ ਮਿੱਤਰਾ।
ਮੈਂ ਆ ਗੋਲੀਆਂ ਜੀ ਵਧਾਦਾ ਓਏ।
ਹੱਥ ਪਾ ਲਓ ਇਹਨੂੰ ਮਾੜਾ ਜਿਹਾ, ਜੇਬਾਂ 'ਚੋਂ ਹੱਥ ਨਹੀਂ ਕੱਢਦਾ।
ਭਾਰ ਦੋ ਤੇ ਦਾ ਤੂੰ ਭਾਰ ਦੋ ਤੇ ਦਾ
ਸਾਢੇ ਬਾਰਾਂ ਕਿਲੋ ਦਾ ਜਾ ਕੇ ਦੱਸ ਦੀ ਘਰੇ। ਚੰਗਾ ਕੁੜੀਏ, ਕਿੰਨੇ ਕਿਲੋ ਦਾ?
ਇੱਥੇ ਰੱਖ।
ਚੱਲੋ ਨਾ ਕਹਦੇ ਮੈਂ।
ਸਾਢੇ ਬਾਰਾਂ ਕਿਲੋ ਦਾ। ਹਾਂ ਚੱਲ ਕਾਲਿਆ।
ਕੁੱਤੇ ਦਾ ਬੋਲਣਾ ਹੀ ਆਪਾਂ।
ਵਾਹਿਗੁਰੂ ਜੀ। ਪੰਜ ਵੱਜ ਕੇ ਪੰਜ ਮਿੰਟਾਂ ਦਾ ਸਮਾਂ ਤੇ ਅੱਜ ਦੀ ਡਿਊਟੀ ਭਾਈ ਸਾਹਿਬ ਉਹ ਮਿਸਤਰੀ ਨੇ ਇੱਥੇ ਲਾਈ ਹੋਈ ਸੀ। ਆ ਚੁੱਲ੍ਹੇ ਚੌਂਕੇ ਵਾਲਾ ਕੰਮ ਜਿਹਾ ਤਿਆਰ ਕਰੀ ਜਾਂਦੇ ਤੇ ਉਹ ਚਾਦਰਾਂ ਜਿਹੀਆਂ ਲਿਆ ਕੇ ਰੱਖ ਲਈਆਂ ਤੇ ਕੰਮ ਛੱਤ ਪਾਉਣ ਦੀ ਤਿਆਰੀ ਚੱਕ ਦੇ ਦਿਨ ਚ। ਠੀਕ ਆ ਠੀਕ ਆ, ਡੇਢ ਡੇਢ ਕੀ ਝਾਕਦਾਗਾ ਉਧਰ ਸੀਮੈਂਟ ਵਾਲਾ ਬੱਠਲ ਭਾਵੇਂ ਥੱਲੇ ਡੁੱਲ ਜੇ।
ਤੁਹਾਡੇ ਕਰਮਾਂ ਦੀ ਆਤੀ ਅੱਜ ਐ ਸੀ, ਐ ਸੀ ਤੁਹਾਡੇ ਕਰਮਾਂ ਦੇ ਅੱਜ।
ਐਸ਼ ਦਾ ਕਾਹਦੀ ਅਸੀਂ ਕੰਮ ਕਰਦੇ ਫਿਰਦੇ ਆ ਤੜਕੇ ਦੇ। ਤੇ ਉਹ ਸਮਾਨ ਸੱਲਾ ਲਿਆਂਦਾ ਸਾਰਾ। ਸਹਿਜ, ਹਾਂ ਸਹਿਜ ਘਰੇ ਤਾਂ ਨਹੀਂ ਜਾਣਾ ਪੁੱਤਰ, ਚੱਲ ਠਹਿਰ ਕੇ ਆ ਜਾਓ ਕੋਈ ਨਾ। ਤੇ ਖੈਰ ਇਸੇ ਦੇ ਨਾਲ ਭਾਈ ਸਮਾਪਤੀ ਆਪਣੇ ਅੱਜ ਦੇ ਬਲੌਗ ਦੀ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ ਤਾਂ ਲਾਈਕ ਜ਼ਰੂਰ ਕਰ ਦਿਓ, ਬੇਨਤੀ ਇਹ ਹੈ ਕਿ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਬਹੁਤ ਸਾਰਾ ਧੰਨਵਾਦ ਤੁਹਾਡਾ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਦੇਖਦੇ ਹੋ। ਤੇ ਜੁੜੇ ਰਹੋ channel ਦੇ ਨਾਲ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।